GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਹੁਸ਼ਿਆਰਪੁਰ ਵਿਖੇ ਮਾਸੂਮ ਬੱਚੇ ਨਾਲ ਵਾਪਰੀ ਘਟਨਾ ਦੇ ਸਬੰਧ ਵਿੱਚ ਅੱਜ ਫ਼ਰੀਦਕੋਟ ਵਿਖੇ ਮੁੱਖ ਮੰਤਰੀ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਮੰਗ ਪੱਤਰ ਭੇਜਿਆ ਗਿਆ। ਸੋ ਜਿੱਥੇ ਪੰਜਾਬ ਦੇ ਵਿੱਚ ਇਸ ਪ੍ਰਤੀ ਰੋਸ ਪਾਇਆ ਜਾ ਰਿਹਾ, ਅੱਜ ਇਸ ਰੋਸ ਨੂੰ ਫ਼ਰੀਦਕੋਟ ਵਿਖੇ ਵੀ ਦੇਖਿਆ ਗਿਆ। ਆਓ ਦੇਖਦੇ ਹਾਂ ਅਗਲੀ ਰਿਪੋਰਟ। ਦੇਖਦੇ ਰਹੋ GYAN JYOTI channel.
ਮੈਂ ਬੋਹੜ ਸਿੰਘ ਲੱਧੜ, ਸਮਾਜ ਸੇਵੀ, ਹੁਸ਼ਿਆਰਪੁਰ ਵਿਖੇ 5 ਸਾਲਾ ਬੱਚੇ ਨਾਲ ਭਈਏ ਵੱਲੋਂ ਕੀਤੇ ਗਏ ਕੁਕਰਮ ਤੇ ਹੱਤਿਆ ਦਾ ਗੰਭੀਰ ਨੋਟਿਸ ਲੈਂਦਿਆਂ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਸਰਕਾਰ ਇਸ ਤੇ ਤੁਰੰਤ ਕਾਰਵਾਈ ਕਰੇ, ਕਿਉਂਕਿ ਭਈਏ ਪਸ਼ੂ ਬਿਰਤੀ ਦੇ ਮਾਲਕ ਸਿੱਧ ਹੁੰਦੇ ਆ। ਕਿਉਂਕਿ ਹੁਸ਼ਿਆਰਪੁਰ ਦੀ ਘਟਨਾ ਅਜੇ ਵਾਪਰੀ ਸੀ ਕਿ ਇੱਕ ਦੋ ਦਿਨ ਬਾਅਦ ਜਲੰਧਰ ਵਿਖੇ ਇੱਕ 5 ਸਾਲਾ ਬੱਚੀ, ਜਿਸ ਨੂੰ ਭਈਆ ਵਰਗਲਾ ਕੇ ਲੈ ਗਿਆ ਤੇ ਕਮਰੇ ਦੇ ਅੰਦਰ ਕੁੰਡੀ ਲਾ ਕੇ ਉਸ ਦੇ ਨਾਲ ਕੁਕਰਮ ਕਰਨ ਵਾਲਾ ਹੀ ਸੀ ਕਿ ਲੋਕਾਂ ਨੇ ਇਸ ਕੰਮ ਨੂੰ ਨਾਕਾਮ ਕਰ ਦਿੱਤਾ। ਇਹ ਭਈਏ ਜਿਹੜੇ ਹੈਗੇ ਨੇ, ਇਹ ਜ਼ਿਆਦਾਤਰ ਯੂਪੀ ਬਿਹਾਰ ਦੀਆਂ ਅਦਾਲਤਾਂ ਵੱਲੋਂ ਮੁਜਰਮ ਕਰਾਰ ਦਿੱਤੇ ਹੋਏ ਆ, ਜਿਨ੍ਹਾਂ ਨੂੰ ਸਜ਼ਾ ਦੇ ਤੌਰ ਤੇ ਪੰਜਾਬ ਆਪ ਯੂਪੀ ਸਜ਼ਾ ਦੇ ਤੌਰ ਤੇ ਯੂਪੀ ਬਿਹਾਰ ਜੋ ਰਾਜ ਨੇ ਉਹਨਾਂ ਨੂੰ ਛੱਡਣ ਦੀਆਂ ਹਦਾਇਤਾਂ ਹੋਈਆਂ ਵੀ ਹੈ, ਤੇ ਇਹ ਪੰਜਾਬ ਦੇ ਵਿੱਚ ਆ ਕੇ ਆਪਣਾ ਪਹਿਰਾਵਾ ਬਦਲ ਕੇ ਕੋਈ ਸਾਧ ਬਣ ਕੇ ਬੈਠਾ ਹੈ, ਕੋਈ ਕੁਝ ਕਰ ਰਿਹਾ ਹੈ ਤੇ ਆਪਣੀਆਂ ਹਰਕਤਾਂ ਜਿਹੜੀਆਂ ਉਹਨਾਂ ਨੂੰ ਇਹ ਅੰਜਾਮ ਦੇ ਰਹੇ ਆ। ਸਰਕਾਰ ਇਸ ਤੇ ਚੁੱਪ ਆ। ਕਿਸੇ ਵੀ ਭਈਆ ਜਥੇਬੰਦੀ ਨੇ ਇਸ ਦੇ ਬਾਰੇ ਜ਼ੁਬਾਨ ਖੋਲ੍ਹਣ ਤੋਂ ਚੁੱਪ ਵੱਟੀ ਹੋਈ ਹੈ, ਜਮਾਂ ਹੀ ਇਸ ਦੇ ਬਾਰੇ ਕੁਝ ਨਹੀਂ ਬੋਲਿਆ, ਚੰਗਾ ਜਾਂ ਮਾੜਾ। ਮੈਂ ਬੇਨਤੀ ਕਰਦਾ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਕਿ ਇਸ ਨੂੰ ਨੱਥ ਪਾਈ ਜਾਵੇ ਤੇ ਅੱਗੇ ਤੋਂ ਅਜਿਹੀ ਘਟਨਾ ਨਾ ਵਾਪਰੇ। ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਲੀਪ ਸਿੰਘ, ਮੇਰਾ ਨਾਮ ਦਲੀਪ ਸਿੰਘ, ਕਿਸਾਨ ਜਥੇਬੰਦੀ ਤੋਂ ਮੈਂ ਕੰਮ ਕਰਦਾ। ਜੋ ਹੁਸ਼ਿਆਰਪੁਰ ਦੇ ਵਿੱਚ ਵਾਪਰਿਆ, 5 ਸਾਲ ਦੇ ਬੱਚੇ ਦਾ ਕਤਲ ਕੀਤਾ ਗਿਆ ਹੈ। ਪਹਿਲਾਂ ਉਹ ਨਾਲ ਰੇਪ ਕੀਤਾ ਗਿਆ ਵਿਚਾਰੇ ਨਾਲ, ਫਿਰ ਜੋ ਕੁਛ ਹੋਇਆ ਬੀਤੀ ਹੈ, ਜੋ ਉਹਦਾ ਪਿਤਾ ਉਹਦਾ ਦੱਸ ਰਿਹਾ ਕਿ ਉਹ ਸਿਰ ਦੇ ਵਿੱਚ ਰਾਡ ਮਾਰੀ ਤੇ ਸਾਬਤ ਹੋਈ ਹੈ। ਨਾ ਤਾਂ ਪੁਲਿਸ ਨੇ ਉਹ ਬਰਾਮਦ ਕੀਤੀ ਹੈ ਤੇ ਨਾ ਕੋਈ ਉਹਨੂੰ ਉਹੋ ਜਿਹੇ ਜੇਲ੍ਹ ਸਿੱਧਾ ਭੇਜਤਾ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਜਿਹੜੇ ਇਹੋ ਜਿਹੇ ਬੰਦੇ ਹੈ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਦਾ ਜੋ ਬਿਹਾਰ ਚੋਂ ਆਉਂਦੇ ਹੈ, ਆਧਾਰ ਕਾਰਡ, ਵੋਟ ਕਾਰਡ ਨੰਬਰ, ਉਹ ਜੋ ਵੀ ID card ਹੋਵੇ ਉਹ ਚੈੱਕ ਕਰੇ ਤੇ ਪੁਲਿਸ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਅਪਰਾਧੀ ਲੋਕਾਂ ਨੂੰ ਪੰਜਾਬ ਚੋਂ ਬਾਹਰ ਕੱਢੇ ਤੇ ਪੰਜਾਬ ਨੂੰ ਅਮਨ ਸ਼ਾਂਤੀ ਵੱਲ ਲੈ ਕੇ ਜਾਵੇ। ਦੂਜੀ ਗੱਲ ਹੈ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ, ਸਰਕਾਰ ਜ਼ਿੰਮੇਵਾਰ ਰਹੇ ਬਣੇ ਤੇ ਪਰਿਵਾਰ ਨੂੰ ਘੱਟੋ ਘੱਟ 1 ਕਰੋੜ ਦਾ ਕਲੇਮ ਦੇ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਡੀਸੀ ਦਫ਼ਤਰ ਪਹੁੰਚੇ ਹਾਂ, ਜੋ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਬੱਚੇ ਦੇ ਨਾਲ ਕੁਕਰਮ ਵੀ ਹੋਇਆ ਤੇ ਉਹਦਾ ਬਾਅਦ ਦੇ ਵਿੱਚ ਇੱਕ ਪ੍ਰਵਾਸੀ ਭਈਏ ਨੇ ਕਤਲ ਕਰਤਾ। ਜਿਹੜੀ ਸਰਕਾਰ ਹੈ, ਇਹ ਬਹੁਤ ਨਿਕੰਮੀ ਹੈ। ਇਹ ਸਰਕਾਰ ਨੂੰ ਚਲਾਉਣ ਵਾਲੇ ਵੀ ਪ੍ਰਵਾਸੀ ਭਈਏ ਹੈ। ਜੇ ਕਿਸੇ ਦਾ ਹੋਰ ਨੂੰ ਕਿਤੇ ਲੈ ਕੇ ਜਾਣ ਇਹ, ਕਿਸੇ ਨੂੰ, ਚੋਰ ਨੂੰ ਜਾਂ ਸਮਗਲਰ ਨੂੰ ਜਾਂ ਗੈਂਗਸਟਰ ਨੂੰ, ਉਹਦੇ ਤਾਂ ਹਥਿਆਰ ਬਰਾਮਦ ਕਰਾਉਣ ਗਿਆ, ਇਹ ਹੱਥ ਕੜੀ ਲੱਗੀ ਤੋਂ ਉਹਦਾ ਕਾਊਂਟਰ ਕਰ ਦਿੰਦੇ ਆ। ਤੇ ਇੰਨਾ ਵੱਡਾ ਜੁਰਮ ਇੱਕ ਬੱਚੇ ਨਾਲ, ਜਿਹਨੇ ਜ਼ਿੰਦਗੀ 'ਚ ਪਤਾ ਨਹੀਂ ਕੀ ਬਣਨਾ ਸੀ, ਉਹ ਹੈ ਵੀ ਉਹ ਦਲਿਤ ਵਰਗ ਦਾ, ਘੱਟ ਗਿਣਤੀ ਦਾ ਸੀਗਾ, ਉਹਨੂੰ ਕਤਲ ਕੀਤਾ, ਉਹਨੂੰ ਭਈਏ ਨੂੰ ਜੇਲ੍ਹ ਭੇਜਤਾ। ਉਹਦੇ ਸੰਸਕਾਰ ਤੇ ਨਾ ਕੋਈ ਭੋਗ ਤੇ ਕਿਸੇ ਵੀ ਧਾਰਮਿਕ ਜਥੇਬੰਦੀ ਨੇ ਜਾਂ ਕਿਸੇ ਸਿਆਸੀ ਜਥੇਬੰਦੀ ਨੇ ਉਹਦੇ ਵਿੱਚ ਬਿਲਕੁਲ ਜਾਣ ਦੀ ਲੋੜ ਨਹੀਂ ਸਮਝੀ। ਮੈਂ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਹਾਂ। ਡਾਕਟਰ ਹਰਜਿੰਦਰ ਸਿੰਘ ਜੱਖੂ ਜੈ ਭੀਮ ਵਾਇਸ ਆਫ ਪੰਜਾਬ ਚਲਾਉਂਦਾ ਹੈ, ਉਹ ਵੀ ਉਹਨਾਂ ਦੇ ਭੋਗ ਤੇ ਗਿਆ, ਜੋ ਮਾਨ ਸਾਹਿਬ ਵੱਲੋਂ ਗਿਆ ਉਹ ਤੇ ਆਪਦੇ ਮਿਸ਼ਨ ਵੱਲੋਂ ਗਿਆ। ਉਹਨੇ ਦੁੱਖ ਸੁੱਖ ਸਾਂਝਾ ਕੀਤਾ, ਪਰ ਹੋਰ ਕਿਸੇ ਨੇ ਲੋੜ ਨਹੀਂ ਸਮਝੀ। ਇਹ ਆਉਣ ਵਾਸਤੇ ਬਹੁਤ ਮਾੜੀ ਗੱਲ ਹੈ, ਸਾਨੂੰ ਬੜਾ ਦੁੱਖ ਆ। ਅਸੀਂ ਮੈਮੋਰੰਡਮ ਦੇਣਾ ਹੈ ਡੀ ਸਾਹਿਬ ਨੂੰ, ਉਹਦੇ ਸੰਬੰਧ ਵਿੱਚ ਅਸੀਂ ਆਪਦੇ ਵਿਚਾਰ ਰੱਖਾਂਗੇ, ਡੀ ਸਾਹਿਬ ਨਾਲ ਗੱਲ ਕਰਾਂਗੇ।
ਸਮਾਜ ਵਿੱਚ ਵਾਪਰ ਰਹੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਮਾਜ ਨੂੰ ਗੰਧਲਾ ਕਰ ਰਹੀਆਂ ਤੇ ਭਾਈਚਾਰਕ ਸਾਂਝ ਨੂੰ ਖਤਮ ਕਰ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਪ੍ਰਸ਼ਾਸਨ ਇਸ ਵੱਲ ਨਜ਼ਰ ਰੱਖੇ। ਧੰਨਵਾਦ, ਜੁੜੇ ਰਹੋ GYAN JYOTI channel ਨਾਲ। ਮੈਂ।